ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ, ਜੋ ਆਪਾਂ ਛਿੰਦੀ ਬੂਟੀ ਵਾਲੀ ਸਕੀਵੀ ਦੀਆਂ ਰੈਗੂਲਰ ਵੀਡੀਓਜ਼ ਪਾ ਰਹੇ ਸੀਗੇ, ਠੀਕ ਹੈ। ਉਸ ਦਾ ਤੁਹਾਨੂੰ ਆਪਾਂ ਫਰੰਟ ਸਾਈਡ ਵੀ ਦੱਸਤੀ ਸੀ ਕਿੱਦਾਂ ਬਣਾਉਣੀ ਹੈ, ਗਲੇ ਦੀ ਗੋਲਾਈ ਫਰੰਟ ਸਾਈਡ ਦੀ, ਉਹ ਸਾਰਾ ਆਪਾਂ ਇੱਕ ਤੁਹਾਨੂੰ ਵੀਡੀਓ 'ਚ ਦੱਸਤਾ ਸੀਗਾ, ਠੀਕ ਹੈ। ਬਾਹਾਂ ਵੀ ਆਪਾਂ ਉਹਦੀਆਂ ਦੋਨੋਂ ਤਿਆਰ ਕਰ ਚੁੱਕੇ ਹਾਂ। ਹੁਣ ਜਿਹੜੀ ਬੈਕ ਸਾਈਡ ਆ ਉਹ ਰਹਿੰਦੀ ਹੈ ਤਿਆਰ ਕਰਨ ਵਾਲੀ, ਤੇ ਉਹਦੇ ਆਪਾਂ ਜਿਹੜੀ ਮੋਢੇ ਦੀ ਕਾਟ ਹੈ ਐਂਡ ਗਲੇ ਦੀ ਗੁਲਾਈ ਹੈ, ਠੀਕ ਹੈ, ਉਹ ਕਿੱਦਾਂ ਰੱਖਣੀ ਆ, ਇਹ ਵੀਡੀਓ 'ਚ ਆਪਾਂ ਤੁਹਾਨੂੰ ਉਹਦੇ ਬਾਰੇ ਦੱਸਾਂਗੇ, ਠੀਕ ਹੈ। ਫਰੰਟ ਸਾਈਡ ਉਹਦੀ ਮੈਂ ਬਣਾ ਚੁੱਕੀ ਹਾਂ ਤੇ ਤੁਹਾਨੂੰ ਬੈਕ ਸਾਈਡ ਬਾਰੇ ਦੱਸਾਂਗੇ ਵੀ ਬੈਕ ਸਾਈਡ ਨੂੰ ਕਿੱਦਾਂ ਬਣਾਉਣਾ ਹੈਗਾ, ਠੀਕ ਹੈ। ਮੈਂ ਤੁਹਾਨੂੰ ਪਹਿਲਾਂ ਦੱਸਦਾਂ ਦੁਬਾਰਾ ਵੀ ਜਿਹੜੇ ਇਹਦੇ ਆਪਣੇ ਕੁੰਡੇ ਮੈਂ ਜੋਟੇ ਰੱਖੇ ਸੀ ਜਾਂ ਕੁੰਡੇ ਰੱਖੇ ਸੀ, ਉਹ ਮੈਂ 80 ਰੱਖੇ ਸੀਗੇ, ਸੌਰੀ, ਠੀਕ ਹੈ। ਜਿਹੜੇ ਮੈਂ ਤੇ ਕੁੰਡੇ ਰੱਖੇ ਆ ਉਹ 90 ਰੱਖੇ ਆ, 45 ਜੋਟੇ ਆ, 90 ਕੁੰਡੇ ਆ, ਠੀਕ ਹੈ। ਹੁਣ ਇਹਦੀ ਆਪਾਂ ਜਿਹੜਾ ਹੈਗਾ ਫਰੰਟ ਸਾਈਡ ਹੈ ਉਹਦਾ ਆਪਾਂ ਗਲਾ ਬਣਾਇਆ ਸੀਗਾ ਐਂਡ ਮੋਢੇ ਦੀ ਕਾਟ ਬਣਾਈ ਸੀਗੀ, ਲੇਕਿਨ ਬੈਕ ਸਾਈਡ ਦੀ ਆਪਾਂ ਜਿਹੜੀ ਸਕੀਵੀ ਤਿਆਰ ਕਰਨੀ ਹੈ ਨਾ, ਉਹਦੇ ਵਿੱਚ ਆਪਾਂ ਗਲਾ ਨਹੀਂ ਬਣਾਵਾਂਗੇ, ਗਲਾ ਬਿਨਾਂ ਗਲੇ ਤੋਂ ਬਣਾਉਣਾ, ਮਤਲਬ ਗਲਾ ਪੂਰਾ ਕਵਰ ਕਰਨਾ, ਗਲਾ ਨਹੀਂ ਬਣਾਉਣਾ, ਠੀਕ ਹੈ। ਸਿਰਫ ਮੋਢੇ ਦੀ ਕਾਟ ਹੀ ਪਾਉਣੀ ਹੈ। ਤਾਂ ਉਹ ਤੁਹਾਨੂੰ ਦੱਸਦੀ ਹਾਂ ਮੋਢੇ ਦੀ ਕਾਟ ਆਪਾਂ ਕਿੱਦਾਂ ਬਣਾਉਣੀ ਹੈ। 4 3 2 1 ਇਸ ਤਰੀਕੇ ਨਾਲ ਆਪਾਂ ਮੋਢੇ ਦੀ ਕਾਟ ਪਾਉਣੀ ਹੈ। ਤਾਂ ਚਲੋ ਦੱਸਦੇ ਹਾਂ, ਠੀਕ ਹੈ। ਇਸ ਤਰੀਕੇ ਨਾਲ 1 2 3 4, ਠੀਕ ਹੈ। ਇਸ ਤਰੀਕੇ ਨਾਲ 4 ਕੁੰਡੇ ਘਟਾਉਣੇ ਆ ਤੇ ਬਾਕੀ ਜਿੰਨੇ ਵੀ ਆਪਾਂ ਬਣਾਉਣੇ ਆ ਉਹ ਜਿੱਦੇ ਆਪਣਾ ਡਿਜ਼ਾਈਨ ਚੱਲ ਰਿਹਾ ਉਹਦੇ ਅਕੋਰਡਿੰਗ ਆਪਾਂ ਸਾਰੀ ਸਿਲਾਈ ਬੁਣਨੀ ਹੈ, ਠੀਕ ਹੈ। ਜਿੱਦਾਂ ਆਪਣਾ ਡਿਜ਼ਾਈਨ ਚੱਲ ਰਿਹਾ ਉਹਦੇ ਅਕੋਰਡਿੰਗ ਆਪਾਂ ਸਾਰੀ ਸਿਲਾਈ ਬੁਣਨੀ ਆ। ਤਾਂ ਮੈਂ ਇਹ ਸਿਲਾਈ ਜਿਹੜੀ ਕੰਪਲੀਟ ਕਰ ਲੈਣੀ ਆ। ਤਾਂ ਫਿਰ ਆਪਾਂ ਇਹ ਰਾਈਟ ਸਾਈਡ 'ਤੇ 4 ਕੁੰਡੇ ਘਟਾਏ ਨਾ, ਫਿਰ ਰੋਂਗ ਸਾਈਡ ਤੋਂ ਆਪਾਂ ਕਿੱਦਾਂ 4 ਕੁੰਡੇ ਘਟਾਉਣੇ ਉਹ ਦੱਸਦੇ ਹਾਂ। ਇਸੇ ਤਰੀਕੇ ਨਾਲ ਮੈਂ ਸਾਰੀ ਜਿਹੜੀ ਹੈਗੀ ਆਪਦੀ ਸਿਲਾਈ ਕੰਪਲੀਟ ਕਰ ਲਈ। ਰਾਈਟ ਸਾਈਡ ਤੁਹਾਨੂੰ ਦਿਖਾਇਆ ਸੀ ਆਪਾਂ ਜਿਹੜੇ ਹੈਗੇ 4 ਕੁੰਡੇ ਘਟਾ ਲਏ। ਹੁਣ ਜਿਹੜੀ ਹੈਗੀ ਰੋਂਗ ਸਾਈਡ ਉਧਰੋਂ ਘਟਾਵਾਂਗੇ। 1 2 3 ਐਂਡ 4, ਠੀਕ ਹੈ। ਬਾਕੀ ਸਾਰੀ ਸਿਲਾਈ ਜੋ ਆਪਣੀ ਡਿਜ਼ਾਈਨ ਦੀ ਚੱਲ ਰਹੀ ਹੈ ਉਸੇ ਤਰੀਕੇ ਨਾਲ ਆਪਾਂ ਪੂਰੀ ਕਰਨੀ ਹੈ, ਠੀਕ ਹੈ।
ਸਾਰੀ ਸਿਲਾਈ ਮੈਂ ਪੂਰੀ ਕਰਦੀ ਹਾਂ, ਫਿਰ ਤੁਹਾਨੂੰ ਅੱਗੇ ਦੱਸਦੀ ਹਾਂ। ਇਸੇ ਤਰੀਕੇ ਨਾਲ ਜਿਹੜੀ ਹੈਗੀ ਆ ਮੈਂ ਸਾਰੀ ਸਿਲਾਈ ਕੰਪਲੀਟ ਕਰ ਲਈ, ਠੀਕ ਹੈ। ਆਪਾਂ 4 4 ਦੀ ਜਿਹੜੀ ਕਾਟ ਹੈ ਦੋਨੋਂ ਸਾਈਡ ਤੋਂ ਆਪਾਂ ਪਾ ਲਈ। ਹੁਣ ਆਪਾਂ ਕੀ ਕਰਨੀ ਆ, 3 ਦੀ ਕਾਟ ਪਾਉਣੀ, ਠੀਕ ਹੈ। ਚੈੱਕ ਕਰੋ, 4 ਦੀ ਆਪਾਂ ਪਾ ਲਈ, ਹੁਣ 3 ਦੀ ਪਾਉਣੀ ਆ। 4 3 2 1 ਦੀ ਪਾਉਣੀ ਆ, ਠੀਕ ਹੈ। ਹੁਣ ਪਾਵਾਂਗੇ 1, 2, 3, ਠੀਕ ਹੈ। ਇਸ ਤੋਂ ਬਾਅਦ ਜਿਵੇਂ ਵੀ ਆਪਾਂ ਆਪਣੀ ਸਿਲਾਈ ਬਣਾ ਰਹੇ ਹਾਂ, ਸਾਰੀ ਸਿਲਾਈ ਆਪਾਂ ਉਸੇ ਤਰੀਕੇ ਨਾਲ ਆਪਦੀ ਕੰਪਲੀਟ ਕਰਨੀ ਆ, ਠੀਕ ਹੈ। ਫਿਰ ਉਸ ਸਾਈਡ ਤੋਂ ਦਿਖਾਉਣੀ ਆ ਕਿੱਦਾਂ ਕਟਾਉਣੀ ਆ। ਤਾਂ ਮੈਂ ਕੰਮ ਪੂਰੀ ਕਰਦੀ ਹਾਂ, ਠੀਕ ਹੈ, ਤੇ ਰੋਂਗ ਸਾਈਡ ਤੋਂ ਤੁਹਾਨੂੰ ਦਿਖਾਉਣੀ ਆ। ਇਸ ਤਰੀਕੇ ਨਾਲ ਮੈਂ ਸਾਰੀ ਸਿਲਾਈ ਜਿਹੜੀ ਆਪਦੀ ਕੰਪਲੀਟ ਕਰ ਲਈ, ਠੀਕ ਹੈ। ਉਸ ਸਾਈਡ ਤੋਂ ਆਪਾਂ 4 3 ਦੀ ਕਾਟ ਪਾ ਲਈ ਸੀ, ਹੁਣ ਇਸ ਸਾਈਡ ਤੋਂ ਆਪਾਂ 4 ਦੀ ਪਾ ਰੱਖੀ, ਹੁਣ 3 ਦੀ ਪਾਵਾਂਗੇ, ਠੀਕ ਹੈ। 1, 2 ਤੇ 3, ਠੀਕ ਹੈ। ਬਾਕੀ ਜੋ ਆਪਣਾ ਡਿਜ਼ਾਈਨ ਚੱਲ ਰਿਹਾ ਉਸ ਦੇ ਅਕੋਰਡਿੰਗ ਆਪਾਂ ਕੰਪਲੀਟ ਕਰਾਂਗੇ, ਠੀਕ ਹੈ। 4 3 ਦੀ ਆਪਾਂ ਕਾਟ ਪਾ ਲਈ ਦੋਨੋਂ ਦੋਨੋਂ ਸਾਈਡ ਤੋਂ, ਰਾਈਟ ਸਾਈਡ ਤੋਂ ਵੀ, ਰੋਂਗ ਸਾਈਡ ਤੋਂ ਵੀ। ਫਾਸਟ ਫਾਸਟ ਆਪਾਂ ਇਹ ਕੰਪਲੀਟ ਕਰਾਂਗੇ, ਫਿਰ ਆਪਾਂ ਤੁਹਾਨੂੰ ਉਸ ਸਾਈਡ ਤੋਂ ਦਿਖਾਵਾਂਗੇ। ਇਸ ਤਰੀਕੇ ਨਾਲ ਮੈਂ ਸਾਰੀ ਜਿਹੜੀ ਸਿਲਾਈ ਆਪਦੀ ਕੰਪਲੀਟ ਕਰ ਲਈ। ਹੁਣ ਆਪਣੀ ਜਿਹੜੀ 4 3 ਦੀ ਕਾਟ ਆ ਉਹ ਕੰਪਲੀਟ ਹੋ ਚੁੱਕੀ ਹੈ। ਹੁਣ ਆਪਾਂ 2 ਦੀ ਪਾਵਾਂਗੇ, ਠੀਕ ਹੈ। ਕਾਟ ਆਪਾਂ 2 ਦੀ ਪਾਉਣੀ ਹੈ, ਠੀਕ ਹੈ। ਹੁਣ 2 ਦੀ ਕਾਟ ਪਾਵਾਂਗੇ ਇਸ ਤਰੀਕੇ ਨਾਲ, 1, 2, ਠੀਕ ਹੈ। ਇਸ ਤੋਂ ਬਾਅਦ ਜਿੰਨੀ ਆਪਾਂ ਸਿਲਾਈ ਆਪਣੀ ਇੱਕ ਸਿਲਾਈ ਆਪਾਂ ਪੂਰੀ ਸਾਰੀ ਕੰਪਲੀਟ ਕਰ ਲਾਂਗੇ, ਠੀਕ ਹੈ। ਫਿਰ ਆਪਾਂ ਰੋਂਗ ਸਾਈਡ ਤੋਂ ਦਿਖਾਵਾਂਗੇ ਤੁਹਾਨੂੰ ਕਿੰਨੇ ਕੁੰਡੇ ਕਟਾਉਣੇ ਆ। ਮੈਂ ਫਟਾਫਟ ਕੰਪਲੀਟ ਕਰਦੀ ਹਾਂ, ਫਿਰ ਤੁਹਾਨੂੰ ਅੱਗੇ ਦਿਖਾਉਂਦੀ ਹਾਂ। ਸਾਰੀ ਜਿਹੜੀ ਸਿਲਾਈ ਆ ਉਹ ਕੰਪਲੀਟ ਕਰ ਲਈ, ਠੀਕ ਹੈ। ਤੁਸੀਂ ਇੱਧਰੋਂ ਚੈੱਕ ਕਰ ਸਕਦੇ ਹੋ, ਇੱਧਰੋਂ ਆਪਾਂ ਜਿਹੜੀ ਕਾਟ ਪਾਈ ਹੋਈ ਹੈ 4 3 2 ਦੀ ਪਾ ਲਈ, ਠੀਕ ਹੈ। ਹੁਣ ਇਸ ਸਾਈਡ ਤੋਂ 2 ਦੀ ਕਾਟ ਪਾਵਾਂਗੇ। 1, ਤੇ 2, ਠੀਕ ਹੈ। ਬਾਕੀ ਸਾਰੀ ਜਿਹੜੀ ਸਿਲਾਈ ਆਪਾਂ ਜੋ ਆਪਣੇ ਡਿਜ਼ਾਈਨ ਦੀ ਚੱਲ ਰਹੀ ਹੈ, ਉਹਦੇ ਅਕੋਰਡਿੰਗ ਆਪਾਂ ਕੰਪਲੀਟ ਕਰਨੀ ਹੈ, ਠੀਕ ਹੈ। ਤਾਂ ਮੈਂ ਫਟਾਫਟ ਇਹ ਕੰਪਲੀਟ ਕਰਦੀ ਹਾਂ ਤੇ ਫਿਰ ਤੁਹਾਨੂੰ ਅੱਗੇ ਦਿਖਾਉਂਦੀ ਹਾਂ। 4 3 2 ਦੀ ਹੋ ਗਈ ਜੀ ਆਪਣੀ ਕਾਟ, ਠੀਕ ਹੈ। ਹੁਣ ਮੈਂ ਸਾਰੀ ਸਿਲਾਈ ਇਹ ਕੰਪਲੀਟ ਕਰਦੀ ਹਾਂ। ਇਸੇ ਤਰੀਕੇ ਨਾਲ ਮੈਂ ਸਾਰੀ ਜਿਹੜੀ ਸਿਲਾਈ ਆਪਦੀ ਕੰਪਲੀਟ ਕਰ ਲਈ, ਠੀਕ ਹੈ। ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਮੈਂ 4 3 2 ਦੀ ਕਾਟ ਪਾ ਲਈ। ਹੁਣ ਲਾਸਟ ਵਾਰ ਮੈਂ ਇੱਕ ਫੰਦੇ ਦੀ ਕਾਟ ਪਾਉਂਗੀ, ਠੀਕ ਹੈ। ਇੱਕ ਕੁੰਡਾ ਮੈਂ ਘਟਾਉਂਗੀ ਇਸੇ ਤਰੀਕੇ ਨਾਲ, ਇੱਕ ਬਸ। ਆ ਲਾਸਟ ਵਾਰ ਸੀ ਰਾਈਟ ਸਾਈਡ ਤੋਂ, ਠੀਕ ਹੈ। ਚੈੱਕ ਕਰ ਸਕਦੇ ਹੋ, 4 3 2 ਤੇ 1 ਦੀ ਕਾਟ ਪਾ ਲਈ। ਹੁਣ ਜਿੱਦਾਂ ਮੇਰਾ ਡਿਜ਼ਾਈਨ ਚੱਲ ਰਿਹਾ, ਉਸੇ ਤਰੀਕੇ ਨਾਲ ਮੈਂ ਇਹ ਜਿਹੜੀ ਹੈਗਾ ਡਿਜ਼ਾਈਨ ਹੈ ਉਹ ਕੰਪਲੀਟ ਕਰੂੰਗੀ। ਠੀਕ ਹੈ। ਤਾਂ ਹੁਣ ਇਹ ਮੈਂ ਰਾਈਟ ਸਾਈਡ ਤੋਂ ਘਟਾਏ ਸੀ, ਹੁਣ ਰੋਂਗ ਸਾਈਡ ਤੋਂ ਕਿੱਦਾਂ ਘਟਾਉਣੇ ਆ ਉਹ ਤੁਹਾਨੂੰ ਦੱਸਦੀ ਹਾਂ। ਮੈਂ ਸਿਲਾਈ ਕੰਪਲੀਟ ਕਰ ਲਾਂ। ਇਸੇ ਤਰੀਕੇ ਨਾਲ ਮੈਂ ਆਪਦੀ ਸਾਰੀ ਸਿਲਾਈ ਹੈ ਜਿਹੜੀ ਹੈ ਕੰਪਲੀਟ ਕਰ ਲਈ। ਰਾਈਟ ਸਾਈਡ ਤੋਂ ਆਪਾਂ ਸਾਰੇ 4 3 2 ਦੀ ਕਾਟ ਪਾ ਲਈ। ਹੁਣ ਆਪਾਂ ਰੋਂਗ ਸਾਈਡ ਤੋਂ 4 3 2 ਦੀ ਹੋ ਗਈ ਤੇ ਹੁਣ ਇੱਕ ਦੀ ਰਹਿੰਦੀ ਸੀ, ਉਹ ਇੱਕ ਦੀ ਕਾਟ ਆਪਾਂ ਪਾਵਾਂਗੇ ਇਸ ਤਰੀਕੇ ਨਾਲ। ਬਸ ਜਿੰਨੇ ਵੀ ਘਟਾਉਣੇ ਸੀ ਉਹ ਆਪਾਂ ਕੰਪਲੀਟ ਕਰ ਲਏ। ਹੁਣ ਸਾਰੀ ਸਿਲਾਈ ਮੈਂ ਬਣਾ ਲੈਣੀ ਆ ਤੇ ਫਿਰ ਤੁਹਾਨੂੰ ਅੱਗੇ ਦੱਸਦੇ ਹਾਂ। ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਕਾਟ ਜਿਹੜੀ ਪਾ ਲਈ 4 3 2 1 ਦੀ, 4 3 2 1 ਦੀ, ਠੀਕ ਹੈ। ਇਹ ਸੀ ਆਪਣੀ ਸਕੀਵੀ ਦੀ ਬੈਕ ਸਾਈਡ ਜੀ, ਠੀਕ ਹੈ। ਆਪਾਂ 4 3 2 ਦੀ 1 ਦੀ ਕਾਟ ਪਾ ਲਈ। ਐਂਡ ਹੁਣ ਆਪਾਂ ਕਿੰਨੀ ਵੀ ਆਪਾਂ ਜਿਹੜੀ ਆਪਾਂ ਫਰੰਟ ਸਾਈਡ ਦੀ ਆਪਾਂ ਲੈਂਥ ਬਣਾਈ ਹੋਈ ਸੀ ਮੋਢਿਆਂ ਦੀ, ਓਨੀ ਆਪਾਂ ਲੈਂਥ ਬਣਾ ਲਾਂਗੇ, ਕਿਉਂਕਿ ਇਹ ਇੱਥੇ ਵੈਸੇ ਤਾਂ ਜੇ ਤੁਸੀਂ ਗਲਾ ਬਣਾਉਣਾ ਹੋਵੇ ਫਿਰ ਥੋੜ੍ਹਾ ਜਿਹਾ ਇੰਨਾ ਕੁ ਮਤਲਬ ਉਦੋਂ ਜ਼ਿਆਦਾ ਬੁਣਨਾ ਹੁੰਦਾ ਗਾ ਜਿੰਨਾ ਆਪਾਂ ਫਰੰਟ ਸਾਈਡ ਦਾ ਬੁਣਿਆ ਹੁੰਦਾ ਗਾ, ਲੇਕਿਨ ਮੈਂ ਇਹਦੇ 'ਤੇ ਗਲਾ ਨਹੀਂ ਬਣਾ ਰਹੀ, ਠੀਕ ਹੈ। ਬੈਕ ਸਾਈਡ 'ਤੇ ਮੈਂ ਗਲਾ ਨਹੀਂ ਰੱਖੂੰਗੀ, ਪੂਰਾ ਕਵਰ ਹੀ ਕਰੂੰਗੀ। ਤਾਂ ਕਰਕੇ ਹੁਣ ਜਿਹੜਾ ਇੱਦੋਂ ਬਾਅਦ ਘਟਾਉਣ ਤੋਂ ਬਾਅਦ ਜਿੰਨੀ ਮੈਨੂੰ ਮੋਢਿਆਂ ਦੀ ਲੈਂਥ ਚਾਹੀਦੀ ਹੈ, ਓਨੀ ਮੈਂ ਲੈਂਥ ਬਣਾ ਲੂੰਗੀ। ਤੇ ਬਾਕੀ ਆਪਾਂ ਕਿੱਦਾਂ ਸਕੀਵੀ ਨੂੰ ਜੋੜਨਾ ਗਾ, ਕਿੱਦਾਂ ਇਹਦੀਆਂ ਬਾਹਾਂ ਨੂੰ ਜੋੜਨਾ ਗਾ, ਉਹ ਆਪਾਂ ਤੁਹਾਨੂੰ ਨੈਕਸਟ ਪਾਰਟ 'ਚ ਦੱਸਾਂਗੇ। ਮੇਰੀਆਂ।